ਫਗਵਾੜਾ ਦੇ ਪਿੰਡ ਮਾਧੋਪੁਰ ਦੇ ਖੇਡ ਸਟੇਡੀਅਮ ਵਿੱਚੋਂ ਹਰਦਾਸਪੁਰ ਪਿੰਡ ਦੇ ਇੱਕ ਨੌਜਵਾਨ ਦੀ ਭੇਦ ਭਰੀ ਹਾਲਤ ਵਿੱਚ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਗੌਰਵ ਪੁੱਤਰ ਗੁਰਦੇਵ ਲਾਲ ਨਿਵਾਸੀ ਪਿੰਡ ਹਰਦਾਸਪੁਰ ਵਜੋਂ ਹੋਈ ਹੈ, ਜਿਸ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਨੌਜਵਾਨ ਦਾ ਕਤਲ ਕੀਤਾ ਗਿਆ ਹੈ ਜਾਂ ਦੁਰਘਟਨਾ ਹੈ, ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲ ਰਿਹਾ। ਨੌਜਵਾਨ ਦੀ ਲੱਤ ਤੋਂ ਨੱਕ ਵਿੱਚੋਂ ਖੂਨ ਨਿਕਲਣਾ ਦੇਖਿਆ ਗਿਆ ਹੈ। ਮੋਟਰਸਾਈਕਲ ਵੀ ਠੀਕ ਹੈ, ਜਿਸ ਤੋਂ ਸਾਫ਼ ਹੈ ਕਿ ਇਹ ਦੁਰਘਟਨਾ ਨਹੀਂ ਹੈ। ਗੌਰਵ ਦੇ ਰਿਸ਼ਤੇਦਾਰਾਂ ਮੁਤਾਬਕ ਗੌਰਵ ਸ਼ੁੱਕਰਵਾਰ ਘਰ ਤੋਂ ਮੇਲਾ ਦੇਖਣ ਗਿਆ ਹੈ। ਇਹ ਤਾਂ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਤੋਂ ਹੀ ਪਤਾ ਲੱਗ ਸਕਦਾ ਹੈ ਕਿ ਗੌਰਵ ਦੀ ਮੌਤ ਕਿਵੇਂ ਹੋਈ ਹੈ। ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਕੀ ਨਾਮ ਭਾਈ ਆਪਣਾ?
ਮਨਜੀਤ ਸਿੰਘ ਜੀ।
ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਸੀ?
ਸਰ, ਇਹ ਜਿੱਦਾਂ ਮੈਨੂੰ ਬਾਰਾਂ ਕੁ ਵਜੇ ਮੁੰਡੇ ਦਾ ਫੋਨ ਆਇਆ ਜਿੱਦਾਂ ਜੀ, ਇੱਥੇ ਡੈੱਡ ਬੋਡੀ ਅਸੀਂ ਨਹੀਂ ਆ ਕੇ ਦੇਖੀ, ਮੈਂ ਤਾਂ ਉਦੋਂ ਹੀ ਆ ਗਿਆ ਜਦੋਂ ਫੋਨ ਆਇਆ ਇਹਨਾਂ ਦਾ। ਤੇ ਹਰਦਾਸਪੁਰ ਦਾ ਲੱਗਦਾ ਬੰਦਾ ਮੁੱਕਾ ਪਿਆ ਸੀ ਜੀ, ਕੋਲ ਮੋਟਰਸਾਈਕਲ ਵੀ ਖੜਾ ਆ ਤੇ ਪਰਸ ਤੇ ਮੋਬਾਈਲ ਕੋਲ ਪਿਆ ਏ। ਉਹਦੇ ਮੂੰਹ ਚੋਂ ਖੂਨ ਵਗਿਆ, ਡੈੱਡ ਬੋਡੀ ਜਿੱਦਾਂ ਮੁੱਕਾ ਪਿਆ, ਜਦੋਂ ਆ ਕੇ ਦੇਖਿਆ ਤਾਂ ਪਾਨਾ ਪੂਨਾ ਉੱਤੇ ਦਿੱਤਾ ਤੇ ਹੁਣ ਦੇਖਿਆ ਤਾਂ ਜੀ ਹਰਦਾਸਪੁਰ ਦਾ ਮੁੰਡਾ ਇਹ।
ਤੁਹਾਡਾ ਕਿਹੜਾ ਪਿੰਡ?
ਮੇਰਾ ਤਾਂ ਮਾਧੋਪੁਰ ਹੀ ਹੈ ਜੀ, ਮਾਧੋਪੁਰ ਦੀ ਸਟੇਡੀਅਮ 'ਚ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਹਰਦਾਸਪੁਰ ਦਾ?
ਉਹ ਮੁੰਡੇ ਨੇ ਦੱਸਿਆ ਜੀ, ਉਹ ਆ ਗਿਆ, ਮੁੰਡੇ ਨੂੰ ਫੋਨ ਜਦ ਕੀਤਾ।
ਅੱਛਾ।
ਉਹਨਾਂ ਨੂੰ ਪਤਾ ਲੱਗਾ, ਉਹ ਕਹਿੰਦੇ ਅਸੀਂ ਲੱਝਦੇ ਪਏ ਸੀ ਵੀ ਸਵੇਰ ਦਾ ਲੱਝਦਾ ਨਹੀਂ ਪਿਆ, ਫੋਨ ਵੱਜਦਾ ਵੀ ਪਿਆ ਸੀ, ਅਸੀਂ ਚੱਕਿਆ ਨਹੀਂ ਫੋਨ ਉਹਦਾ, ਜੋ ਵੀ ਸਮਾਨ ਪਿਆ ਕੋਲ। ਜਦ ਦੇਖਿਆ ਕਿ ਤਾਂ ਇਹ ਮੁੰਡਾ।
ਨਹੀਂ, ਇਹ ਪਹਿਲਾਂ ਵੀ ਦੇਖਿਆ ਗਿਆ ਸੀ ਬੰਦਾ ਇਹ ਇੱਥੇ?
ਨਹੀਂ ਨਹੀਂ, ਆਪਾਂ ਨਹੀਂ ਦੇਖਿਆ ਪਹਿਲਾਂ। ਮੈਨੂੰ ਤਾਂ ਜਦੋਂ ਫੋਨ ਆਇਆ ਮੌਕੇ ਦਾ ਫੋਨ ਆਇਆ ਵੀ ਆਪਣੇ ਮਾਧੋਪੁਰ ਗਰਾਊਂਡ 'ਚ ਮੁੰਡਾ ਮੁੱਕਾ ਪਿਆ ਕੋਈ, ਵੀ ਆ ਕੇ ਦੇਖਤਾ ਕੌਣ ਆ।
ਇਹ ਤਾਂ ਪਹਿਲੀ ਵਾਰ ਦੇਖਿਆ ਬੰਦਾ ਇੱਥੇ।
ਪੈਦਲ ਹੀ ਜਾਂ ਕਿਸੇ ਚੀਜ਼ ਤੇ, ਬਾਈਕ ਤੇ?
ਨਹੀਂ, ਮੋਟਰਸਾਈਕਲ ਤੇ ਆ ਜੀ, ਡਿਸਕਵਰ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ ਕਿ ਕਿੱਦਾਂ ਹੋਈ ਮੌਤ ਇਹ?
ਇਹ ਨਹੀਂ ਆਪਾਂ ਕਹਿ ਸਕਦੇ ਜੀ ਕਿੱਦਾਂ ਮੌਤ ਹੋਈ, ਖੂਨ ਨੱਕ ਰਾਹੀਂ ਖੂਨ ਆਉਂਦਾ ਪਿਆ। ਇਹ ਨਹੀਂ ਪਤਾ ਵੀ ਕਿੱਦਾਂ ਮੁੱਕਾ ਕਿੱਦਾਂ ਨਹੀਂ, ਤਾਂ ਬਾਅਦ 'ਚ ਪਤਾ ਲੱਗੂ, ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ।
ਅੱਛਾ ਜੀ। ਉਸ ਘਰਦਿਆਂ ਨਾਲ ਸ- ਸੰਪਰਕ ਹੋਇਆ, ਕੀ ਕਹਿੰਦੇ ਉਹ?
ਹਾਂਜੀ ਹਾਂਜੀ, ਉਹਦੇ ਘਰ ਦੇ ਆ ਗਏ ਆ, ਉਹਨਾਂ ਨੂੰ ਦੱਸ ਦਿੱਤਾ, ਉਹਨੇ ਦੇਖ ਲਿਆ ਆ ਕੇ।
ਜੀ।
ਹਾਂਜੀ।
ਲੱਗਦਾ ਕਿ ਕੋਈ ਨਸ਼ੇ ਨੁਸ਼ੇ ਕਾਰਨ ਮੌਤ ਹੋਈ ਜਾਂ ਜਾਂ ਕੋਈ ਕੁਦਰਤੀ ਮੌਤ?
ਮੈਂ ਨਹੀਂ ਜੀ, ਆਪਾਂ ਦੇਖੋ, ਮੈਂ ਬਿਨਾਂ ਗੱਲੋਂ ਨਹੀਂ ਕਹਿ ਸਕਦਾ ਵੀ ਨਸ਼ੇ ਨਾਲ ਮੌਤ ਹੋਈ ਆ, ਕਿੱਦਾਂ ਮੌਤ ਹੋਈ ਆ, ਇਹ ਨਹੀਂ ਆਪਾਂ ਕਹਿ ਸਕਦੇ, ਠੀਕ ਨੀ।
ਜੀ ਨਹੀਂ, ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਆਪਾਂ ਤਾਂ ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਇਹ ਜਾਂ
ਬੋਡੀ ਨੂੰ ਦੇਖ ਕੇ ਭਾਜੀ ਅੱਜ ਕੀ ਕਵਾਂਗੇ ਆਪਾਂ, ਇੱਦਾਂ ਕਿੱਦਾਂ ਕਹਿ ਦੇਵਾਂਗੇ ਵੀ ਨਸ਼ੇ ਨਾਲ ਮੁੱਕਾ, ਹਨਾ?
ਬੋਡੀ ਨੂੰ ਦੇਖ ਕੇ ਲੱਗ ਰਿਹਾ ਅਟੈਕ ਰਿਹਾ, ਨਾਸਾਂ ਰਾਹੀਂ ਖੂਨ ਆ ਰਿਹਾ, ਦਿਮਾਗ ਦੀ ਨਾਲੀ ਫਟੀ ਆ, ਇਹ ਹੋ ਸਕਦਾ।
ਹਾਂ, ਬਾਕੀ ਆਪਾਂ ਐਸ ਐਚ ਓ
ਨਾਸਾਂ ਰਾਹੀਂ ਖੂਨ ਆ ਰਿਹਾ।
ਆਪਣਾ ਵੀ ਇਹੀ ਪਿੰਡ ਹੈ ਜੀ?
ਹਾਂਜੀ ਹਾਂਜੀ, ਮਾਧੋਪੁਰ ਪਿੰਡ ਆਪਣਾ ਜੀ।
ਆਪਾਂ ਮੈਂ ਐਸ ਐਚ ਓ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਘਰਦਿਆਂ ਕੋਈ ਪੁਲਿਸ ਵਗੈਰਾ ਨਹੀਂ ਪਹੁੰਚੀ ਹੈ ਜੀ? ਅੱਛਾ ਜੀ।
ਹਾਂਜੀ, ਸਦਰ ਥਾਣੇ ਫਗਵਾੜੇ, ਤੇ ਉਹ ਕਹਿੰਦੇ ਭੇਜਦੇ ਪਏ ਅਸੀਂ। ਮੈਨੂੰ ਆਪ ਹੀ ਗਿਆ ਡਿਊਟੀ ਅਫਸਰ ਦਾ ਫੋਨ, ਕਹਿੰਦੇ ਆਉਂਦੇ ਪਏ ਆ। ਤੇ
ਜਿੱਥੇ ਬੋਡੀ ਮਿਲੀ ਕਿਹੜੀ ਜਗ੍ਹਾ ਜੀ ਇਹ?
ਇਹ ਮਾਧੋਪੁਰ ਜੀ, ਭਾਖੜੀਆਂ ਦੀ ਰੋਡ ਤੇ ਆ, ਗਰਾਊਂਡ ਵੱਡੀ ਫੁੱਟਬਾਲ ਵਾਲੀ।
ਸਟੇਡੀਅਮ ਵੱਡਾ।
ਅੱਛਾ ਜੀ।
ਹਾਂਜੀ।
ਸੋ ਪਿੰਡ ਵਾਲਿਆਂ ਵੱਲੋਂ ਤੁਹਾਡਾ ਪਿੰਡ ਵੀ ਦੱਸਿਆ ਇਹੀ ਹੈ ਕਿ ਹਾਂਜੀ, ਕਦੀ ਇਹ ਵਿਅਕਤੀ ਪਹਿਲਾਂ ਵੀ ਇੱਥੇ ਘੁੰਮਦਾ ਫਿਰਦਾ ਨਜ਼ਰ ਆਇਆ ਸੀ ਜਾਂ?
ਮਾਧੋਪੁਰ ਪਿੰਡ ਸਾਡਾ, ਮਾਧੋਪੁਰ ਸਾਡਾ ਜੀ। ਭਾਜੀ ਕਦੇ ਵੀ ਨਹੀਂ ਦੇਖਿਆ ਇੱਥੇ, ਕਦੇ ਵੀ ਨਹੀਂ। ਇਹ ਤਾਂ ਅਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਤੇ ਮੁੰਡੇ ਨੇ ਅਚਾਨਕ ਦੱਸਿਆ ਉੱਥੇ ਬੰਦਾ ਡਿੱਗਿਆ ਪਿਆ ਆ, ਖਾਈ ਡੈਡ ਹੋਇਆ ਆ। ਤੇ ਤੇ ਤਿੰਨੇ ਜਾਣੇ ਆਏ ਆ ਤੇ ਸਾਡੇ ਚਾਚਾ ਦੇ ਲੜਕਾ ਹੀ ਆ ਵੀ, ਤੇ ਉੱਥੋਂ ਆਏ ਆ ਤੇ ਦੇਖਿਆ ਤੇ ਡੈਡ ਹੋਇਆ ਪਿਆ ਮੁੰਡਾ, ਡਿੱਗਿਆ ਪਿਆ।
ਅੱਛਾ ਜੀ। ਠੀਕ ਹੈ ਜੀ। ਇਹ ਸਕੂਲ ਦੀ ਗਰਾਊਂਡ ਹੈ ਜੀ?
ਹਾਂਜੀ ਹਾਂਜੀ, ਸਟੇਡੀਅਮ ਹੈ ਨਹੀਂ, ਸਕੂਲ ਦੀ ਹੈ, ਪਿੰਡ ਸਾਂਝੀ ਆ ਇਹ ਸਟੇਡੀਅਮ ਆ, ਨਾਲੇ ਕਬਰਸਤਾਨ ਹੈ ਇਹਦਾ।
ਅੱਛਾ ਜੀ। ਅੱਛਾ ਜੀ। ਕਿਹੜਾ ਰੋਡ ਜਾਂਦਾ ਜੀ ਇਹ?
ਇਹ ਮਾਧੋਪੁਰ ਭਾਖੜੀਆਂ ਰੋਡ ਹੈ ਜੀ।
ਭਾਖੜੀ ਜਾਣਾ, ਮਾਧੋਪੁਰ ਤੋਂ ਭਾਖੜੀਆਂ ਵਾਲੇ ਰੋਡ ਤੇ।
ਜੀ, ਧੰਨਵਾਦ। ਆਪਣਾ ਕੀ ਨਾਮ ਹੈ?
ਮੇਰਾ ਨਾਂ ਰਾਣੋ ਪੰਚ ਹਰਦਾਸਪੁਰ।
ਰਾਣੋ ਜੀ।
ਹਾਂਜੀ ਸਰ।
ਇਹ ਜਿਹੜੀ ਡੈੱਡ ਬੋਡੀ ਮਿਲੀ ਆ, ਤੁਹਾਡਾ ਕੀ ਲੱਗਦਾ ਜੀ?
ਸਾਡੇ ਮਤਲਬ ਗੁਆਂਢੀ ਆ, ਮੇਰਾ ਪੋਤਾ ਹੀ ਲੱਗਦਾ ਉੱਦਾਂ ਤਾਂ ਤਰੀਕੇ ਦੇ ਵਿੱਚੋਂ, ਉੱਦਾਂ ਸਾਡੇ ਗੁਆਂਢੀ ਆ ਜਿੱਦਾਂ।
ਅੱਛਾ ਜੀ।
ਬਿਲਕੁਲ ਸਾਡੇ ਨਾਲ ਘਰ ਵਾ।
ਤੁਸੀਂ ਇੱਥੇ ਪੁੱਜੇ ਹੋ, ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਹੈਗਾ ਆ ਗੁਰ ਗੌਰਵ ਗੌਰਵ ਝੱਲੀ।
ਗੌਰਵ ਝੱਲੀ।
ਪਿੰਡ ਹਰਦਾਸਪੁਰ।
ਕੀ ਕੰਮ ਕਰਦਾ ਸੀ?
ਕੰਮ ਤਾਂ ਮਾੜਾ ਮੋਟਾ ਰੰਗ ਦਾ ਹੀ ਕਰਦਾ ਸੀਗਾ ਹੁਣ।
ਅੱਛਾ ਅੱਛਾ।
ਹਾਂਜੀ।
ਤੇ ਕਿਸ ਤਰ੍ਹਾਂ ਮੌਤ ਹੋਈ, ਕੁਝ ਪਤਾ ਲੱਗਾ ਵੀ ਮੌਕੇ ਤੇ ਪੁੱਜੇ ਤੁਸੀਂ?
ਇਹ ਨਹੀਂ, ਪਤਾ ਨਹੀਂ ਲੱਗਾ ਮੈਨੂੰ ਤਾਂ ਹੁਣੇ ਪਤਾ ਲੱਗਾ, ਫੋਨ ਆਇਆ, ਕਹਿੰਦੇ ਆ ਵੀਡੀਓ ਦੇਖੋ ਤਾਂ ਪਛਾਣੋ ਤਾਂ ਵੀ ਕਿਹਦੀ ਆ। ਜਦ ਸਾਨੂੰ ਪਤਾ ਲੱਗਿਆ ਇਹ ਤਾਂ ਸਾਡਾ ਮੁੰਡਾ ਆ, ਗੁਆਂਢੀ ਆ। ਮੈਂ ਮੁੰਡੇ ਨੂੰ ਨਾਲ ਲੈ ਕੇ ਤਾਂ ਅਸੀਂ ਇੱਥੇ ਪਹੁੰਚ ਗਏ।
ਇਹ ਬਾਹਰ ਵਗੈਰਾ ਵੀ ਗਏ ਸੀ ਫੋਰਨ ਕੰਟਰੀ?
ਨਹੀਂ, ਹੱਲੇ ਨਹੀਂ ਗਏ ਹੈਗੇ।
ਅੱਛਾ।
ਹਾਂਜੀ।
ਤੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਸੀ?
ਨਹੀਂ, ਨਸ਼ਾ ਵਗੈਰਾ ਅਸੀਂ ਤਾਂ ਸੁਣਿਆ ਨਹੀਂ ਹੈਗਾ ਨਸ਼ਾ।
ਕੀ ਲੱਗਦਾ ਹੈ ਕਿ ਕਿੱਦਾਂ ਮੌਤ ਹੋਈ ਹੈਗੀ ਇਹ? ਇੱਥੇ ਕਿੱਦਾਂ ਪਹੁੰਚ ਗਿਆ ਇਹ?
ਹੁਣ ਕੁਛ ਨਹੀਂ ਇਹਦੇ ਵਿੱਚ ਪਤਾ ਨਹੀਂ, ਇਹਨਾਂ ਨੇ ਮਾਧੋਪੁਰੀਆ ਨੇ ਪੁਲਿਸ ਨੂੰ ਫੋਨ ਕੀਤਾ ਹੋਊਗਾ।
ਮਾਧੋਪੁਰ ਕਿੱਦਾਂ ਪਹੁੰਚ ਗਿਆ ਹਰਦਾਸਪੁਰ?
ਹੁਣ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ, ਅਸੀਂ ਤਾਂ ਸਾਨੂੰ ਹੁਣੇ ਹੀ ਪਤਾ ਲੱਗਾ, ਅਸੀਂ ਉਸ ਵੇਲੇ ਪਹੁੰਚ ਗਏ ਹਾਂ। ਮੋਟਰਸਾਈਕਲ ਵੀ ਐਨ ਸਹੀ ਸਲਾਮਤ ਆ, ਕੋਈ ਐਕਸੀਡੈਂਟ ਨਹੀਂ, ਇਹਦਾ ਮੁੰਡਾ ਪਿਆ ਆ ਬਸ ਖੂਨ ਨਿਕਲਣ ਡਿਆ ਆ।
ਪੁਲਿਸ ਵਾਲੇ ਪੁੱਜੇ ਮੌਕੇ ਤੇ, ਕੀ ਕਹਿੰਦੇ ਹੁਣ?
ਪੁਲਿਸ ਵਾਲੇ ਕਹਿੰਦੇ ਆ ਦੇਖਦੇ ਆ, ਹੁਣ ਅਸੀਂ ਕਾਰਵਾਈ ਕਰਦੇ ਹਾਂ। ਹਾਂਜੀ।
ਸਰ, ਮੌਕੇ ਤੇ ਪੁੱਜਿਆ ਕਿ ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਹੈ?
ਇਹ ਗੌਰਵ ਮੁੰਡਾ ਤੇਈ ਸਾਲ ਦੀ ਉਮਰ ਆ, ਗੁਰਦਾਸਪੁਰ ਤੋਂ ਆ। ਕੱਲ੍ਹ ਦਾ ਘਰੋਂ ਨਿਕਲਿਆ ਸੀਗਾ। ਇਹ ਡੈਡ ਬੋਡੀ ਇੱਥੇ ਮਿਲੀ ਆ ਮਾਧੋਪੁਰ ਗਰਾਊਂਡ 'ਚ ਤੇ ਕਬਜ਼ੇ 'ਚ ਲੈ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਸਰ, ਕੁਛ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਮੌਤ ਹੋਈ?
ਇਹ ਤੇ ਮੈਡੀਕਲ ਪੋਸਟਮਾਰਟਮ ਵਾਸਤੇ।
ਅੱਛਾ ਜੀ।
ਮਾਮਲਾ ਜਿਹੜੀ ਹਰਦਾਸਪੁਰ ਤੋਂ ਬੋਡੀ ਆਈ ਇੱਕ ਲੜਕੇ ਦੀ।
ਅ, ਗੌਰਵ ਸਨ of Gurdev ਲਾਲ ਹੈਗਾ, ਤੇਈ ਸਾਲ ਦਾ ਮੁੰਡਾ ਆ ਤੇ ਸਵਾ ਕੁ ਦੋ ਵਜੇ ਕਾਂਸਟੇਬਲ ਸ਼ਿ- ਅ, ਸ਼ਿਵਮ ਭੱਟੀ ਲੈ ਕੇ ਆਏ ਉਹਨਾਂ ਨੂੰ ਤੇ ਉਹਦੇ ਮੌਤ ਦਾ ਕਾਰਨ ਕਹਿੰਦੇ ਨੱਕ ਚੋਂ ਖੂਨ ਵਗਿਆ ਆ। ਤਾਂ ਹੁਣ ਆਪਾਂ ਫਿਰ ਦੇਖਦੇ ਹਾਂ ਜਦੋਂ ਪੁ- ਪੁਲਿਸ ਉੱਪਰ ਆਉਣਗੇ, ਪੋਸਟਮਾਰਟਮ ਕਰਕੇ ਵੀ ਕੀ ਕਾਰਨ, ਬੀਪੀ ਵਧਣ ਕਰਕੇ ਜਾਂ ਕੋਈ ਜਾਂ ਕੋਈ ਸੱਟ ਲੱਗੀ ਆ ਜਾਂ ਨਸ਼ਾ ਵਗੈਰਾ ਨਾ ਕੋਈ ਕਰਦਾ ਹੋਵੇ ਕਿਤੇ ਤੇ ਆਪਾਂ
ਅੱਛਾ ਜੀ। ਇਹ ਐਕਸੀਡੈਂਟ ਹੈ ਜਾਂ ਕੋਈ ਹੋਰ ਕਾਰਨ ਲੱਗਦਾ ਹੈ?
ਐਕਸੀਡੈਂਟ ਲੱਗਦਾ ਜਾਂ ਫਿਰ ਚਲੋ ਕਈ ਵਾਰ ਬੀਪੀ ਜ਼ਿਆਦਾ ਵਧਣ ਕਰਕੇ ਵੀ ਨੱਕ ਚੋਂ ਖੂਨ ਵਗਦਾ ਹੈ, ਪਰ ਪਤਾ ਨਹੀਂ ਹੈ ਮੁੰਡਾ ਮਤਲਬ ਆਪਾਂ ਦੇਖਦੇ ਹਾਂ ਕੀ ਹੁੰਦਾ ਹੈ, ਮਤਲਬ ਟੈਸਟ ਕਰਕੇ।
ਠੀਕ।